ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our YouTube channel ਜਿਹਦਾ ਨਾਂ ਹੈ man bains। ਅੱਜ ਦਾ ਜਿਹੜਾ ਵਲੌਗ ਆ, ਆਪਾਂ ਮਾਰਨਿੰਗ ਸਟਾਰਟ ਕਰਨ ਲੱਗੇ ਹਾਂ ਤੇ ਸਵੇਰ ਦਾ ਟਾਈਮ ਹੋ ਗਿਆ ਆ। ਪੱਖਾ ਬੰਦ ਕਰਕੇ ਬੈਠੀ ਹੋਈ ਹਾਂ। ਸਵੇਰ ਦਾ ਟਾਈਮ ਹੋ ਗਿਆ ਵਾ, ਇਹ 10, 10:30 ਹੋ ਗਏ ਆ ਤੇ ਮੰਮੀ ਗਏ ਹੋਏ ਆ ਕਿਤੇ ਕੰਮ ਤੇ ਬਰਥਡੇ ਰਾਤੀ ਮਨਾ ਕੇ ਤੇ ਬਾਹਲਾ ਥੱਕ ਗਏ, ਕਿਉਂਕਿ ਮੁੜ ਕੇ ਆਣੀ ਫਿਰ ਸਾਰੇ ਘਰ ਦੀ ਸਫਾਈ ਵੀ ਕਰਨੀ ਪਈ। ਆ ਜਿਹੜੀ ਡੈਕੋਰੇਸ਼ਨ ਇੱਧਰ ਪਿੱਛੇ ਕੀਤੀ ਸੀ, ਉਹ ਸਾਰੀ ਉਤਾਰ ਦਿੱਤੀ ਤੇ ਬੈਲੂਨ ਵਗੈਰਾ ਸਾਰੇ ਬੱਚਿਆਂ ਨੂੰ ਦੇ ਦਿੱਤੇ ਸੀ। ਤੇ ਬਾਕੀ ਹੁਣ ਮੈਂ ਕਰਨੀ ਆ ਸਫਾਈ, ਕੰਮ ਕੁਮ ਕਰ ਲਈਏ ਘਰ ਦਾ ਸਾਰਾ ਬਸ। ਤੇ ਉਦੋਂ ਬਾਅਦ ਕੱਪੜੇ ਵਗੈਰਾ ਵਾਸ਼ ਕਰਨੇ ਸੀ ਮੰਮੀ ਨੇ ਤੇ ਪਾਣੀ। ਬਾਕੀ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਤੱਕ, ਕੰਮ ਵਗੈਰਾ ਸਾਰਾ ਕਰ ਲਈਏ। ਹਾਂਜੀ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੰਮੀ ਕਹਿੰਦੀ ਆ, ਮੰਮੀ ਅੱਜ ਬੜੀ ਔਖੀ ਹੋਈ ਪਈ ਆ। ਮੰਮੀ, ਕੀ ਚੱਕਰ ਆ?
ਗਰਮੀ ਬਹੁਤ ਆ।
ਗਰਮੀ ਬੜੀ ਆ। ਮੰਮੀ ਹੁਣੇ ਬਣਾ ਕੇ ਹਟੇ ਇੱਧਰ ਸਬਜ਼ੀ, ਆਲੂ ਗੋਭੀ ਦੀ ਸਬਜ਼ੀ ਰੱਖੀ ਹੋਈ ਆ ਬਣਨੇ। ਤੇ ਅਸੀਂ ਗਏ ਸੀਗੇ ਅੱਜ ਪ੍ਰਮੋਸ਼ਨ ਕਰਨ, ਉੱਥੋਂ ਫ੍ਰੀ ਹੋ ਕੇ ਹੁਣੇ ਹੀ ਆਏ ਆ। ਕਾਫੀ ਟਾਈਮ, 3-4 ਘੰਟੇ ਲੱਗ ਗਏ ਪ੍ਰਮੋਸ਼ਨ ਕਰਨ ਦੇ ਚੱਕਰ 'ਚ ਹੀ। ਤੇ ਹੁਣੇ ਹੀ ਆਪਾਂ ਫ੍ਰੀ ਹੋ ਕੇ ਘਰ ਆਏ ਤੇ ਹੁਣ ਰਾਤ ਹੋ ਗਈ ਆ। ਮੰਮੀ ਨੇ ਬਣਾਈ ਆ ਗੋਭੀ, ਮੈਂ ਹੀ ਲੈ ਕੇ ਆਈ ਸੀਗੀ। ਮੰਮੀ ਨੇ ਕਹਿ ਕੇ ਭੇਜਿਆ ਵੀ ਅੱਜ ਗੋਭੀ ਲੈ ਕੇ ਆਈਂ ਤੇ ਗੋਭੀ ਬਣਾਵਾਂਗੇ। ਤੇ ਮੰਮੀ, ਮੇਲਾ ਦੇਖਣ ਨਹੀਂ ਜਾਣਾ?
ਨਹੀਂ।
ਕਾਹਤੇ?
ਘਰੇ ਮੱਥਾ ਟੇਕਦੇ ਤਾਂ ਬਾਬੇ ਦਾ।
ਹਾਂ, ਤੇ ਅੱਜ ਮੰਮੀ ਨੇ ਨਿਆਜ਼ ਬਣਾਈ ਸੀਗੀ ਤੇ ਫਿਰ ਘਰੇ ਮੱਥਾ ਟੇਕਦਾ। ਅੱਜ ਹੈਗਾ ਹੈ ਜੇਠਾ ਵੀਰਵਾਰ। ਉੱਥੇ ਰਸ਼ ਬਹੁਤ ਆ, ਬਸਤੀ ਚੱਲਦਾ ਪਿਆ ਆ ਮੇਲਾ ਪੀਰਾਂ ਦੀ ਜਗ੍ਹਾ ਤੇ। ਜਿਹੜੇ ਇੱਥੇ ਦੇ ਲੁਧਿਆਣੇ ਦੇ, ਵੈਸੇ ਤਾਂ ਸਾਰਿਆਂ ਨੂੰ ਹੀ ਪਤਾ, ਜਿਹੜੇ ਲੁਧਿਆਣੇ ਦੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਇੱਥੇ ਬਸਤੀ ਚੌਂਕ ਦੇ ਵਿੱਚ ਜਿਹੜੀ ਜਗ੍ਹਾ ਸੀਗੀ, ਉੱਥੇ ਮੇਲਾ ਕੱਲ੍ਹ ਦਾ ਸ਼ੁਰੂ ਹੋਇਆ ਆ। ਇੱਕ ਤਾਂ ਨਾ ਫੋਨ ਫੜਨਾ ਬੜਾ ਔਖਾ। ਉੱਥੇ ਮੇਲਾ ਕੱਲ੍ਹ ਦਾ ਸ਼ੁਰੂ ਹੋਇਆ ਆ ਤੇ ਪਰਸੋਂ ਦਾ, ਅੱਜ ਲਾਸਟ ਆ ਫਿਰ, ਅੱਜ ਲਾਸਟ ਆ ਜੇਠੇ ਵੀਰਵਾਰ। ਤੇ ਉੱਥੇ ਮੈਂ ਮੰਮੀ ਨੂੰ ਪੁੱਛਦੀ ਸੀਗੀ ਵੀ ਜਾਣਾ ਆ, ਤੇ ਗੋਪੀ ਹੁਣੀ, ਗੋਪੀ ਵੀ ਮੇਰੇ ਨਾਲ ਹੀ ਗਈ ਸੀ ਪ੍ਰਮੋਸ਼ਨ ਕਰਨ, ਤੇ ਉਹ ਹੁਣ ਗਏ ਹੋਏ ਆ। ਤੇ ਉਹ ਮੰਮੀ ਨੇ ਕਿਹਾ ਵੀ ਪਕੌੜੇ ਲੈ ਕੇ ਆਇਓ, ਪਕੌੜੇ ਲੈ ਕੇ ਆਇਓਗੇ ਮੇਲੇ ਤੋਂ। ਬਣ ਗਈ ਸਬਜ਼ੀ ਇੱਧਰ ਆਪਣੀ ਰੈਡੀ ਹੋ ਗਈ ਆ। ਅੱਜ ਆ ਨਵੇਂ ਲਿੱਤੇ, ਖਰਾਬ ਹੋ ਗਏ ਸੀਗੇ, ਪਰ ਮੰਮੀ ਕਹਿੰਦੇ ਸਹੀ ਸਹੀ ਤਾਂ ਹੈ। ਉੱਚੇ ਨੀਵੇਂ ਪਤਾ ਕਿਉਂ ਲੱਗਦੇ ਆ? ਆਹ ਦੇ, ਆਹ ਉੱਪਰ ਆ ਤੇ ਇਧਰੋਂ ਆ ਨੀਚੇ ਆ। ਏਦਾਂ ਆ ਥੋੜਾ ਜਿਹਾ। ਰੋਟੀ ਬਣਾਉਣ ਲੱਗੇ ਹੁਣ? ਓਕੇ ਓਕੇ ਓਕੇ। ਮੰਮੀ ਨੇ ਅੱਜ ਮੇਰਾ ਕਲਚਰ ਜੂੜੇ ਦੇ ਲਾਇਆ ਵਾ।
ਪਕੌੜੇ ਖਾ ਕੇ ਫਿਰ ਬਣਾਉਣੇ।
ਤੇ ਗਰਮੀ ਬਹੁਤ ਹੋਈ ਪਈ ਆ ਸਾਡੀ ਤਾਂ 3 ਘੰਟੇ ਕਿਤੇ ਸਾਡੀ ਮੱਤ ਵੱਜ ਗਈ, ਐਡੇ ਭਾਰੇ ਭਾਰੇ ਉਹ ਲਹਿੰਗੇ ਵਗੈਰਾ ਪਾ ਕੇ।
ਬਾਕੀ ਹੁਣ ਮੈਂ ਕੋਸ਼ਿਸ਼ ਕਰਦੀ ਆ ਵੀ ਡੇਲੀ ਵਲੌਗ ਬਣਾਇਆ ਕਰਾਂ, ਹਨਾ। ਕੀ ਕਰਨਾ ਫ੍ਰੀ ਤੇ ਆ। ਲਿਪਸਟਿਕ ਨੂੰ ਹੁਣ ਮੈਨੂੰ ਕਮੈਂਟ ਨਾ ਕਰੋ ਵੀ ਲਿਪਸਟਿਕ ਡਾਰਕ ਲਾਈ ਏ, ਮੈਂ ਪ੍ਰਮੋਸ਼ਨ ਕਰਨ ਗਈ ਸੀਗੀ ਤੇ ਤਦ ਕਰਕੇ ਹਲੇ ਮੂੰਹ ਵਗੈਰਾ ਮੈਂ ਵਾਸ਼ ਕੀਤਾ ਨਹੀਂ ਹੈਗਾ ਤੇ ਕੱਪੜੇ ਵਗੈਰਾ ਦੀ ਚੇਂਜ ਕਰਕੇ ਹਜੇ ਬੈਠੀ ਸੀ। ਮੈਂ ਕਿਹਾ ਵੀ ਚਲੋ ਪਹਿਲਾਂ ਵਲੌਗ ਇੱਕ ਅੱਧੀ ਕਲਿੱਪ ਬਣਾ ਲੈਂਦੇ ਆ। ਤੇ ਬਾਕੀ ਵੈਸੇ ਤਾਂ ਸਾਰੇ ਹੀ ਮੇਲਾ ਦੇਖਣ ਗਏ ਹੋਏ ਆ, ਬਸ ਮੈਂ ਔਰ ਮੰਮੀ ਨਹੀਂ ਗਏ। ਅਸੀਂ ਜਾਵਾਂਗੇ ਜਦੋਂ ਰਸ਼ ਘੱਟ ਜੇਗਾ। ਤੇ ਇੱਧਰ ਗਲੀ 'ਚ ਹਨੇਰਾ ਹੀ ਹਨੇਰਾ ਪਿਆ ਹੈ। ਇੱਧਰ ਸਾਡੀ ਗਲੀ 'ਚ ਪਿਆ ਹਨੇਰਾ ਹੀ ਹਨੇਰਾ, ਬਸ ਸਾਡੀਆਂ ਹੀ ਲਾਈਟਾਂ ਜਗਣ ਡੀਆਂ ਵਾ, ਗਲੀ ਵਾਲੀਆਂ ਲਾਈਟਾਂ ਇੱਧਰ ਨਹੀਂ ਜਗਦੀਆਂ ਹੈਗੀਆਂ। ਚਾਰਜਰ ਅਸੀਂ ਉੱਥੇ ਹੀ ਸ਼ਾਪ ਤੇ ਹੀ ਭੁੱਲ ਆਏ। ਹੁਣ ਗੋਪੀ ਹੋਣੀ ਗਏ ਮੇਲਾ ਵੇਖਣ, ਫਿਰ ਉਹਨਾਂ ਨੂੰ ਕਹਿੰਦੀ ਆ ਕਿ ਆਉਂਦੇ ਹੋਏ ਮੇਰਾ ਚਾਰਜਰ ਲਿਆ ਦਿਓ। ਕਰਦੀ ਆ ਫੋਨ ਮੈਂ, ਤੇ ਫੋਨ ਮੇਰਾ ਲੋ ਹੋਣ ਵਾਲਾ ਆ। ਗੋਪੀ ਹੁਣੀ ਆ ਗਏ ਸੀ, ਹੁਣ ਪਕੌੜੇ ਲੈ ਗਏ ਮੇਲੇ ਤੋਂ, ਪਰ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ, ਮੈਂ ਬਾਹਰ ਬੈਠੀ ਹੋਈ ਸੀਗੀ ਗਲੀ 'ਚ, ਇਸ ਕਰਕੇ। ਤੇ ਗਾਈਜ਼, ਹੁਣ ਅਸੀਂ ਪਕੌੜੇ ਵਗੈਰਾ ਖਾ ਕੇ ਆ ਕੇ ਬਹਿ ਗਏ ਆ ਕੋਠੇ ਤੇ। ਤੇ ਇੱਧਰ ਗੋਪੀ ਆ ਕੀ ਕਰਦੀਆਂ ਨੀ? ਤੇ ਇਹ ਬਸ ਜਦੋਂ ਇਹਨੇ ਆਣਾ ਹੁੰਦਾ ਨਾ, ਇਹਨੇ ਇੱਥੇ ਹੀ ਖੜਨਾ ਹੁੰਦਾ। ਮੈਂ ਦੱਸਦੀ ਕਿਉਂ, ਕਿਉਂਕਿ ਆਹ ਹੈਗਾ ਇਹਦਾ ਪਲਾਟ। ਇਹ ਖੜ ਕੇ ਹੈ ਨਾ, ਬਸ ਆਪਦਾ ਪਲਾਟ ਹੀ ਇੱਧਰ ਨੂੰ ਦੇਖਦੀ ਰਹਿੰਦੀ। ਉੱਧਰ ਕਾਲੀਆ ਪਤਾ ਨਹੀਂ ਕੀ ਲੈ ਕੇ ਆਇਆ ਵਾ, ਟਿੱਕੀ। ਤੇ ਇੱਧਰ ਹੀ ਖੜ ਕੇ ਦੇਖਦੀ ਰਹਿੰਦੀ। ਇੱਧਰ ਪਾਪੇ ਦੀ ਖੜੀ ਹੈ ਪਲਾਟ 'ਚ ਟਰਾਲੀ। ਆਪਣਾ ਘਰ, ਸਾਡਾ ਘਰ ਪਹਿਲਾਂ ਇੱਧਰ ਨੂੰ ਮੂੰਹ ਕਰਕੇ ਇੱਧਰਲੀ ਗਲੀ 'ਚ ਸੀਗਾ, ਇੱਧਰ ਨੂੰ ਮੂੰਹ ਕਰਕੇ ਫਿਰ ਆਪਾਂ ਇੱਧਰ ਵਾਲੀ ਗਲੀ ਵੱਲ ਬਣਾ ਲਿਆ ਸੀਗਾ। ਤੇ ਇੱਧਰ ਵਾਲੀ ਗਲੀ 'ਚ ਰੌਣਕ ਬਾਹਲੀ ਹੁੰਦੀ ਹੈ ਕਿਉਂਕਿ ਸਾਰੇ ਬਾਹਰ ਬੈਠੇ ਹੁੰਦੇ ਆ ਗਲੀ ਦੇ ਵਿੱਚ। ਤੇ ਆਹ ਸਾਡੀ ਗਲੀ ਹੈਗੀ ਸ਼ਾਂਤੀ, ਤੇ ਇਹ ਤਾਂ ਇੱਥੇ ਖੜੀ ਹੁੰਦੀ ਆਪਣਾ ਪਲਾਟ ਦੇਖਣ ਕਰਕੇ ਬਸ।
ਹਾਂ, ਕਿੱਦਾਂ ਫਿਰ? ਇੱਕ ਹੋਰ?
ਆਹੋ।
ਇੱਕ ਹੋਰ?
ਇੱਟ ਪਈ, ਇੱਟ ਮਾਰ।
100 ਰੁਪਈਆ ਦਈਏ? ਹੈਂ? ਉਧਾਰਾ 100 ਰੁਪਈਆ। 2 ਰੁਪਏ ਦੀ ਗੱਲ ਹੋਈ ਸੀ।
ਮੰਗਤੇ।
ਰੁਪਈਆ, ਮੇਲੇ ਤੇ ਚੱਲਾ ਆ।
ਮੰਗਤੇ।
ਮੈਂ ਵੀ ਜਾਣਾ, ਮੈਂ ਵੀ ਜਾਣਾ।
ਸਾਰੇ ਨਿਆਣੇ ਮੇਲਿਆਂ ਤੇ ਜਾਣ ਨੂੰ ਤਿਆਰ ਆ, ਬਸ ਅਸੀਂ ਨਹੀਂ ਗਏ।
ਟਿੱਕੀਆਂ ਵਾਲਾ ਖੜਾ।
ਕਿੱਥੇ ਆ?
ਉਹ ਦੇਖਣ।
ਅਰੇ ਹੁਣ ਤਾਂ ਪਕੌੜੇ ਖਾਧੇ ਆ, ਕਹਿੰਦੀ ਟਿੱਕੀ ਖਾਣੀ।
ਦਿਖਾਇਆ, ਖਾਣ ਦੀ ਗੱਲ ਨਹੀਂ ਕੀਤੀ ਮੈਂ ਤੇਰੇ ਨਾਲ।
ਤੇ ਮੈਂ ਦੇਖ ਕੇ ਹੁਣ ਕੀ ਕਰਨ, ਜਦ ਮੈਂ ਪਕੌੜੇ ਹੀ ਖਾਣੇ, ਮੈਂ ਹੁਣ ਟਿੱਕੀ ਕੀ ਕਰਨੀ ਖਾ ਕੇ? ਖਾਣੀ ਆ? ਇੱਧਰ ਅੱਜ ਅਸੀਂ ਰੱਖਦੇ ਪਏ ਆ ਪੇਟੀ ਦਾ ਸਮਾਨ ਤੇ ਇਹਨਾਂ ਨੇ ਸਾਨੂੰ ਕੀਤਾ ਪਿਆ ਤੰਗ। ਤੇ ਆਹ ਜਿਹੜਾ ਜੋ ਆਹ ਕੀ ਗੁਰੀ ਏ, ਤੇ ਇਹਨੇ ਸਾਨੂੰ ਬਹੁਤ ਤੰਗ ਕੀਤਾ। ਆ ਪਰੇ ਹੋ ਜੋ, ਉਹਦਾ ਸਿਰ। ਗੁਰੀ, ਬਾਹਰ ਚੱਲ, ਅਸੀਂ ਸਮਾਨ ਰੱਖਣਾ ਹੁਣ। ਬਾਹਰ ਆ ਜਾ, ਅਸੀਂ ਪੇਟੀ 'ਚ ਰੱਖਦੇ ਪਏ ਸਮਾਨ ਤੇ ਇਹਨਾਂ ਨੇ ਸਾਨੂੰ ਕੀਤਾ ਪਿਆ ਦੁਖੀ। ਹੈਂ ਇਹਨਾਂ ਨੇ। ਹਾਂਜੀ, ਕੀ ਖਾਈਏ? ਪਹਿਲਾਂ ਬਾਹਰ ਆ ਪੇਟੀ 'ਚੋਂ। ਛਾਲ ਮਾਰ ਦੇ। ਦੇਖੀ, ਰਜਾਈਆਂ ਦੇ ਉੱਤੇ ਹੀ ਚੜ੍ਹੇ ਪਏ।
ਦੋਨੇ ਬਿਸਤਰਿਆਂ ਤੇ ਚੜ ਕੇ ਬੈਠੇ ਆ।
ਰਹਿਣ ਦੇ ਪੁੱਤ।
ਪਿੱਛੇ ਹੋ ਜਾ।
ਜੋ ਤੇ ਉਹ ਉੱਥੇ ਟਕਾ ਸਰਾਣੇ ਚੱਲ।
ਕਿੱਦਾਂ ਟਕਾਵਾ ਦੇਖ, ਇੱਦਾਂ ਟਕਾਉਣਾ ਹੁੰਦਾ ਇੱਦਾਂ।
ਤੁਸੀਂ ਸਰਾਣੇ ਤੇ
ਪੇਟੀ ਲੱਗੀ ਲਾਣ, ਪੇਟੀ ਲੱਗੀ ਮੈਂ ਲਾਣ।
ਕਹਿੰਦੇ ਇੱਥੇ ਰਹਿਣ ਦੇ।
ਇਹਨੂੰ ਬੰਦ ਕਰੋ ਜੋਤ, ਬਾਹਰ ਆ, ਢੱਕਣ ਬੰਦ ਕਰੀਏ ਪੇਟੀ ਦਾ।
ਲੱਗੀ ਲਾਣ।
ਆ ਜਾ, ਆ ਜਾ ਬਾਹਰ, ਆ ਜਾ, ਆ ਜਾ, ਚੱਲ ਜੋਤ, ਆ ਜਾ ਯਾਰ ਛੇਤੀ ਬਾਹਰ ਆ। ਬਸ ਡੰਡਾ ਚੱਕੀਏ ਤੇ ਕੱਢੀਏ। ਮਿੰਟ ਮਾਰ, ਛੇਤੀ ਆ ਬਾਹਰ। ਆ ਜਾ ਫੇ ਬਾਹਰ ਆ ਜਾ ਛੇਤੀ, ਛਾਲ ਮਾਰ ਦੇ ਬਾਹਰ। ਆ ਸਰਾਣਾ ਦਿਖਾ ਦੇ ਸਾਰਿਆਂ ਨੂੰ। ਆ ਨਿੱਕਾ ਜਿਹਾ ਸਰਾਣਾ ਕਿਹਦਾ ਹੈ ਜੋਤ? ਗੁਰੀ ਦੇ?
ਹਾਂ।
ਦਿਖਾ ਦੇ ਸਾਰਿਆਂ ਨੂੰ। ਆ ਦੇਖੋ ਤੂੰ ਮੇਰਾ ਸਰਾਣਾ।
ਮੈਂ
ਹਾਂ, ਇਹ ਕਿਹਨੇ ਪਾਇਆ? ਬੀਮਾ ਨੇ। ਬੀਮਾ ਨੇ ਪਾਇਆ, ਬੀਮਾ ਨੇ।
ਮੈਂ ਮੈਂ
ਹੈਂ, ਇਹਨੇ ਕਿਹਨੇ ਪਾਇਆ? ਇਹ ਤਾਂ ਪੇਟੀ ਆ, ਬੀਮਾ ਨੇ ਪਾ ਕੇ ਦਿੱਤਾ ਸੀ ਤੈਨੂੰ। ਨਾਂ ਲਿਖ ਦੇ ਇੱਥੇ ਆਪਣਾ, ਨਾਂ ਲਿਖ ਇੱਥੇ ਆਪਣਾ। ਆਉਂਦਾ ਤੈਨੂੰ ਕੁਛ ਲਿਖਣਾ? ਲੈ ਆ ਚੱਕ। ਇਹ ਕੀ ਲਿਖਿਆ? ਇਹ ਕੀ ਲਿਖਿਆ?
ਬੁੜੀ।
ਮੇਰਾ ਦੋਸਤ। ਗੰਜੀ, ਕੀ ਹੋ ਗਿਆ? ਕੀ ਗਵਾਚ ਗਿਆ ਗੁਰੀ? ਕੀ ਗਵਾਚ ਗਿਆ ਤੇਰਾ?
ਮੇਰਾ ਬੂਟ ਬਹੁਤ।
ਬੂਟ ਦੱਸ ਕਿੱਥੇ? ਤੂੰ ਗਰਮੀ ਚ ਬੂਟ ਪਾਈ ਫਿਰਦਾ ਹੈ। ਖੁਰਕ ਪਈ? ਨਾਤਾ ਨੀ ਕਿੰਨੇ ਦਿਨ ਹੋ ਗਏ?
ਇੱਕ ਛਾ
ਆ ਫੋਨ ਵੱਜਦਾ ਕਿਸੇ ਦਾ। ਫੋਨ ਆਇਆ ਤੇਰੇ ਘਰੋਂ ਆਇਆ, ਸੋਨਾ ਦਾ ਫੋਨ ਆ ਗਿਆ।
ਆਇਓ।
ਆਇਓ ਤੂੰ ਕੰਮ ਨਾ ਆ।
ਅੰਨਾ।
ਭੀਮਾ ਕਾ ਸਮਾਨ ਰਖਾਉਣਾ ਪੇਟੀ ਚ।
ਦਵਾਈ ਲੈ ਕੇ ਆਣੀ ਹੈ ਡਿਸਪੈਂਸਰੀ ਤੋਂ। ਆਨਿਆ ਮੈਂ ਦੁਖੀ ਫਿੱਤਾ ਪਿਆ ਆਈ, ਮੈਨੂੰ ਲੈ ਜਾਓ ਬਾਹਰ ਟੰਗਿਆ ਵਿੱਚ।
ਠੀਕ ਹੈ।
ਇਹਨੂੰ ਰੱਖ ਪਹਿਲੇ, ਬਾਲਟੀ ਦੇ। ਆਹ ਬਾਲਟੀ ਰੱਖ।
ਇਹ ਨਾਤਾ ਨਹੀਂ ਅਜੇ।
ਜਿੱਥੇ ਤੂੰ ਖੜਾ ਉੱਥੇ ਰੱਖ।
ਰੱਖ ਹੋ ਗਿਆ ਹੁਣ ਸਾਰਾ ਸਮਾਨ। ਚਲੋ ਨਿਕਲੋ ਹੁਣ ਬਾਹਰ।
ਭਾਂਡੇ ਭਾਂਡੇ ਰੱਖੋ ਉਹਦੇ ਚੋਰ ਨੂੰ ਪਤਾ
ਚਲੋ ਨਿਕਲੀਏ ਬਾਹਰ।
ਆ ਲਹਿੰਗਾ ਵਿੱਚੇ ਰੱਖ ਲਾ ਫੜ।
ਨਹੀਂ।
ਰੱਖ ਦੇ ਹੁਣ।
ਹੁਣ ਇੱਥੇ ਪੇਟੀ ਤੇਰੀ ਕਾਫੀ ਖਾਲੀ ਹੈ, ਜੋ ਮਰਜ਼ੀ ਬਾੜ ਦੇ।
ਹੋਰ।
ਡਰਾਈ ਕਲੀਨ ਕਰਾਉਣਾ ਇਹ।
ਨਹੀਂ, ਹਜੇ ਉਧਰ ਕੰਬਲ ਪਏ ਇਹਦੀ ਮੰਮੀ ਦੇ ਬੈੱਡ ਤੇ, ਉਹ ਲਿਆਉਂਗੀ।
ਚਲੋ ਨਿਕਲੋ ਛੋਟੀ ਛੋਟੀ।
ਚਲੋ ਨਿਕਲੋ ਹੁਣ ਦੋਨੇ ਜਣੇ।
ਮੈਨੂੰ ਵੀ ਕਰੋ।
ਛਾਲ ਮਾਰੋ ਬਸ।
ਅਭੀ ਰੱਖ ਦੇਣਾ।
ਆਵੇ ਆਵੇ ਆਵੇ, ਡਿੱਗਣ ਵਾਲੀ ਗਾ ਕੰਮ।
ਪਹਿਲਾਂ ਤਾਂ ਦੇ ਦਿੱਤੀ ਸੀ, ਇਹਨੂੰ ਦੇ ਦਿੱਤੀ ਸੀ ਅੱਗੇ ਛੋਟੇ ਹੁੰਦੇ ਨੂੰ।
ਗਰੀ ਦਿੱਤੀ ਸੀ।
ਦੇ ਦਿੱਤੀ ਸੀ ਇਹਨੂੰ।
ਉਹਨੇ ਨਹੀਂ ਵੀ ਦਿੱਤੀ ਤਾਂ ਵੀ ਮੰਨ ਗਿਆ।
ਨਹੀਂ ਮੇ।
ਪਾ ਜੋਤ ਦੇ ਪਾੜੀਏ।
ਜੋ ਕਰ।
ਇਹਨਾਂ ਦੇ ਹੈ ਹੀ ਨਹੀਂ ਇਹਦਾ ਦਿਮਾਗ। ਆ ਚੱਕ।
ਜੋਤ ਲੈ ਜਾ, ਚੱਲ ਲੈ ਜਾ, ਚੱਲ ਲੈ ਜਾ।
ਆ ਬਾਲਾ ਸੋਹਣਾ ਲੱਗਦਾ ਹੈ।
ਐ ਨਹੀਂ ਸਰਦੀਆਂ ਲੈ ਜਾ।
ਹੁਣ ਉਹਦੇ ਹੁਣ ਉਹਦੀ ਸ਼ਕਲ ਨੀਤ ਬਦਲ ਗਈ, ਬਦਲ ਗਈ।
ਲੈ ਜਾ ਸਿਆਲਾਂ ਲੈ ਜਾ। ਚੱਲ ਆ ਜਾ। ਆ ਜਾ ਜੋਤ। ਇਹ ਮਨੀਆ ਉਹ ਕਾਗਜ਼ ਆ ਕਿੱਥੇ?
ਉਹ ਰਾਤ ਨੂੰ ਹਾਂ। ਕਿਹੜੇ ਕਾਗਜ਼?
ਬੈਠ।
ਉਹ ਵੀ ਆ ਗਿਆ ਥੱਲੇ, ਚੱਲ। ਕੀ
ਟੋਪੀ ਲਾਣਾ।
ਪਾ ਕੇ ਟੋਪੀ ਗਰਮੀ ਚ ਇਹ ਧੋਣੀ ਏ। ਡਰ ਗਿਆ, ਡਰ ਗਿਆ, ਡਰ ਗਿਆ, ਡਰ ਗਿਆ ਨਾ।
ਓਏ ਵੱਜ ਰਹੀ ਆ।
ਬਿਮਾਰੀ ਹੈ ਜੀ। ਲੈ ਉੱਤੇ ਟੋਪੀ ਲੈ ਵੇ, ਟੋਪੀ ਉੱਤੇ ਲੈ।
ਗੁੱਡੀ ਆ।
ਲੈਣੀ ਹੈ ਤੇ ਲੈ ਲੈ, ਨਹੀਂ ਤੇ ਫਿਰ ਇੱਥੇ ਰੱਖ ਪੇਟੀ 'ਚ। ਗੁਰੀ, ਮੂੰਹ ਕਰ ਇੱਧਰ।